ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਸ਼ੇਅਰ। ਰਿਸ਼ਤੇ ਲੈ ਕੇ ਆਏ ਹਾਂ ਜੀ ਆਪਾਂ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਪਚਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਸਟੱਡੀ ਕੀਤੀ ਹੈ B S C, B Ed, computer science. ਦੋ ਭੈਣ ਭਰਾ ਨੇ ਜੀ ਇਹ। ਇਹਨਾਂ ਨੂੰ ਲੜਕੀ ਇਹ ਪ੍ਰਾਈਵੇਟ ਜੋਬ ਕਰਦੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਸਰਕਾਰੀ ਜੋਬ ਕਰਦਾ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਸਤਾਰਾਂ। ਅਗਲਾ ਰਿਸ਼ਤਾ ਜੀ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ ਡੇਟ ਆਫ ਬਰਥ ਚੁਰਾਨਵੇਂ ਹੈ ਜੀ। ਹਾਈਟ ਹੈ ਪੰਜ ਫੁੱਟ ਨੌਂ ਇੰਚ। ਸਟੱਡੀ ਕੀਤੀ ਹੈ ਪਲੱਸ ਟੂ ਕਰਕੇ ਮਕੈਨੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਹੋਇਆ ਜੀ। ਦੋ ਭਰਾ ਨੇ, ਦੋਵੇਂ ਕੈਨੇਡਾ ਦੇ ਵਿੱਚ ਨੇ। ਦੂਸਰਾ ਭਰਾ ਮੈਰਿਡ ਹੈ ਤੇ ਪੀਆਰ ਹੈ। ਦੋਨਾਂ ਭਰਾਵਾਂ ਨੂੰ ਟੋਟਲ ਚਾਰ ਕਿੱਲੇ ਜ਼ਮੀਨ ਆਉਂਦੀ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਛੱਤੀ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ, ਗੋਤ ਇਹਨਾਂ ਦਾ ਸਿੱਧੂ ਹੈ ਜੀ। ਲੜਕੇ ਦਾ ਡੇਟ ਆਫ ਬਰਥ ਛਿਆਨਵੇਂ, ਹਾਈਟ ਛੇ ਫੁੱਟ ਹੈ, study plus two, non medical. ਦੋ ਭਰਾ, ਇੱਕ ਭੈਣ ਹੈ। ਭੈਣ ਮੈਰਿਡ ਹੈ ਤੇ ਕੈਨੇਡਾ ਗਈ ਹੋਈ ਹੈ। ਲੜਕਾ ਇਹ ਟੂਰਿਸਟ ਵੀਜ਼ੇ ਤੇ ਕੈਨੇਡਾ ਗਿਆ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਦੋਨਾਂ ਭਰਾਵਾਂ ਨੂੰ ਟੋਟਲ ਦਸ ਕਿੱਲੇ ਜ਼ਮੀਨ ਆਉਂਦੀ ਹੈ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਅਠਾਹਠ ਹੈ ਜੀ। ਜੋ ਵੀ ਅਸੀਂ ਤੁਹਾਨੂੰ ਹੁਣ ਇਹ ਬਠਿੰਡੇ ਏਰੀਏ ਦੇ ਤਿੰਨ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਸਾਨੂੰ ਇਹਨਾਂ ਰਿਸ਼ਤਿਆਂ ਦੇ ਫਾਈਲ ਨੰਬਰ ਦੱਸ ਕੇ ਸਾਡੇ ਨਾਲ ਗੱਲਬਾਤ ਕਰਕੇ ਇਹਨਾਂ ਰਿਸ਼ਤਿਆਂ ਦੀ ਪੂਰੀ ਤਰ੍ਹਾਂ ਜਾਣਕਾਰੀ ਲੈ ਸਕਦੇ ਹੋ ਜੀ। ਧੰਨਵਾਦ ਜੀ।